ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਵੇਂ ਗੱਲ ਕੀਤੀ ਸੀ ਕੁਝ ਦਿਨ ਪਹਿਲਾਂ ਕਿ ਵੀ ਪੰਜਾਬ ਦੀ ਜਿਹੜੀ ਸਿਆਸਤ ਹੋ ਰਹੀ ਹੈ ਇਸ ਟਾਈਮ ਜਾਂ ਜਿਹੜੇ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ, ਉਹਦੇ ਵਿੱਚ ਪੰਜਾਬ ਦੇ ਕੋਈ ਮੁੱਦੇ ਨਹੀਂ ਡਿਸਕਸ ਹੋ ਰਹੇ, ਕੋਈ ਉਹਨਾਂ ਤੇ ਵਿਚਾਰ ਚਰਚਾ ਨਹੀਂ ਹੋ ਰਹੀ, ਕੋਈ ਉਹਨਾਂ ਤੇ ਬਹਿਸ ਨਹੀਂ ਹੋ ਰਹੀ। ਇੱਥੋਂ ਤੱਕ ਕਿ ਵੀ ਕਿ ਕਿਹੜੀ ਇੱਕ ਸਿਧਾਂਤ ਦੀ ਵਿੱਚ ਜਿਹੜਾ ਬੰਦਾ ਕਿਸੇ ਪਾਰਟੀ 'ਚੋਂ ਦੂਜੇ ਸਿਧਾਂਤ ਬਿਲਕੁਲ ਉਹਦੇ ਵਿਪਰੀਤ ਜਾਂ ਉਹਦੇ ਉਲਟ ਸਿਧਾਂਤ ਵਾਲੀ ਪਾਰਟੀ ਦੇ ਵਿੱਚ ਜਾ ਕੇ ਜੁਆਇਨ ਕਰ ਜਾਂਦਾ ਅਤੇ ਲੋਕਾਂ ਦੇ ਵਿੱਚ ਜਿਹੜੀ ਆਮ ਚਰਚਾ, ਉਹ ਕਿਹੜਾ ਕਿੱਧਰ ਕਿੱਧਰ ਜੁੜ ਗਿਆ, ਕਿਹੜਾ ਕਿੱਧਰ ਚਲਾ ਗਿਆ, ਉਹਨੇ ਕਿਉਂ ਪਾਰਟੀ ਛੱਡੀ, ਉਹਨੂੰ ਪਰਸਨਲ ਗੁੱਸੇ ਕੀ ਸੀ, ਉਹਨੂੰ ਜਾਤੀਗਤ ਜਾਂ ਨਿੱਜੀ ਗੁੱਸੇ ਕੀ ਸੀ ਉਸ ਪਾਰਟੀ ਨਾਲ, ਉਸ ਕਰਕੇ ਇਹ ਗੱਲਾਂ ਹੋ ਰਹੀਆਂ। ਤਾਂ ਇਹ ਆਪਾਂ ਉਦੋਂ ਵਿਚਾਰ ਕੀਤੇ ਸੀਗੇ ਕਿ ਵੀ ਆਪਾਂ ਪੰਜਾਬ ਦੇ ਜਿਹੜੇ ਬੁਨਿਆਦੀ ਮੁੱਦੇ ਆ, ਜਿਹੜੇ ਮੁੱਦਿਆਂ ਦੇ ਉੱਤੇ ਗੱਲਾਂ ਹੋਣੀਆਂ ਚਾਹੀਦੀਆਂ, ਖਾਸ ਕਰਕੇ ਜਿਹੜੇ ਮੈਂਬਰ ਸਾਡੇ ਸੰਸਦ ਦੇ ਵਿੱਚ ਜਾਣਗੇ ਜਾਂ ਉਹ ਹੈਗੇ ਆ, ਉਹਨਾਂ ਨੂੰ ਉਹਨਾਂ ਮੁੱਦਿਆਂ ਦੀ ਸਮਝ ਹੋਣੀ ਚਾਹੀਦੀ ਹੈ ਅਤੇ ਆਪਾਂ ਨੂੰ ਵੀ ਉਹ ਸਵਾਲ ਕਰਨੇ ਚਾਹੀਦੇ ਆ ਕਿ ਵੀ ਕੀ ਉਹ ਮੁੱਦੇ ਡਿਸਕਸ ਹੋ ਰਹੇ ਆ ਕਿ ਨਹੀਂ ਹੋ ਰਹੇ। ਤਾਂ ਉਹਨਾਂ ਮੁੱਦਿਆਂ ਬਾਰੇ ਆਪਾਂ ਇੱਕ ਕਰ ਇੱਕ ਇੱਕ ਕਰਕੇ ਇਸ ਮਹੀਨੇ ਦੇ ਵਿੱਚ ਉਹਨਾਂ ਦੀ ਡਿਸਕਸ ਕਰਾਂਗੇ। ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਉਹ ਸਿੱਖਿਆ ਨੂੰ ਲੈ ਕੇ ਗੱਲ ਕਰਨੀ ਆ। ਸਿੱਖਿਆ ਸਾਡੇ ਵਾਸਤੇ, ਸਾਰਿਆਂ ਵਾਸਤੇ ਬਹੁਤ ਅਹਿਮ ਆ। ਸਿੱਖਿਆ ਇੱਕ ਬਹੁਤ ਇੰਪੋਰਟੈਂਟ ਪਾਰਟ ਹੁੰਦਾ ਲਾਈਫ ਦਾ ਕਿਸੇ ਵੀ ਇੱਕ ਪਰਿਵਾਰ ਵਾਸਤੇ। ਉਹਨੇ ਆਪਦੇ ਬੱਚਿਆਂ ਨੂੰ ਕੈਸੀ ਸਿੱਖਿਆ ਦੇਣੀ ਆ, ਕਿਉਂਕਿ ਉਹ ਸਿੱਖਿਆ ਦੇ ਉੱਤੇ ਹੀ ਆਧਾਰਿਤ ਹੁੰਦਾ ਉਹਨੇ ਜੀਵਨ ਕੇ ਜਾਂਚ ਕਿੰਝ ਜਿਉਣੀ ਆ ਹੈ, ਉਹਦਾ ਰੁਜ਼ਗਾਰ ਉਹਨੂੰ ਕੀ ਮਿਲਣਾ, ਉਹਦੀ ਫਾਈਨੈਂਸ਼ੀਅਲ ਸਟੇਟਸ ਕੀ ਹੋਊਗਾ, ਉਹਨੂੰ ਆਰਥਿਕਤਾ ਕਿਵੇਂ ਹੋਊਗੀ ਅਤੇ ਪਰਿਵਾਰ ਦਾ ਕਿੰਨਾ ਖਰਚਾ ਆਊਗਾ ਉਹ ਸਿੱਖਿਆ ਦੇਣ ਦੇ ਵਿੱਚ। ਪੰਜਾਬ ਦੇ ਵਿੱਚ ਇੱਕ ਮੰਦਭਾਗੀ ਗੱਲ ਇਹ ਆ ਕਿ ਸਾਡੇ ਸਰਕਾਰੀ ਸਕੂਲ ਦੇ ਜਿਹੜੇ ਸਿਸ ਸਰਕਾਰੀ ਸਕੂਲ ਸੀਗੇ ਜਾਂ ਸਰਕਾਰੀ ਸਿਸਟਮ ਸੀ ਸਕੂਲਾਂ ਦਾ, ਉਹਦੇ ਉੱਤੇ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ ਅਤੇ ਪ੍ਰਾਈਵੇਟ ਸਕੂਲ ਜਿਹੜੇ ਹੈਗੇ ਆ ਉਹ ਪੁੰਗਰ ਤੇ ਪੁੰਗਰ ਗਏ ਆ, ਇੱਕ ਤੋਂ ਇੱਕ, ਇੱਕ ਤੋਂ ਇੱਕ ਇੱਕ, ਅਤੇ ਸਰਕਾਰੀ ਸਿਸਟਮ ਆਲਮੋਸਟ ਕ੍ਰੈਸ਼ ਆ। ਉਹੀ ਬੰਦਾ ਸਰਕਾਰੀ ਸਕੂਲ 'ਚ ਬੱਚੇ ਨੂੰ ਭੇਜ ਰਿਹਾ ਜਿਹਦੇ ਕੋਲੇ ਸਮਰੱਥਾ ਹੈ ਨਹੀਂ ਆਰਥਿਕ ਕਿ ਉਹ ਉਹਨੂੰ ਕੌਨ ਆਪਣਾ ਜਿਹੜੇ ਅੰਗਰੇਜ਼ੀ ਸਕੂਲ ਕਹਿ ਲਓ ਜਾਂ ਇਹ ਨਿੱਜੀ ਸਕੂਲ ਕਹਿ ਲਓ ਜਾਂ ਪ੍ਰਾਈਵੇਟ ਸਕੂਲ ਆ, ਉਹਨਾਂ 'ਚ ਪੜ੍ਹਾ ਸਕੇ। ਸਿੱਖਿਆ ਦੇ ਵਿੱਚ ਜੋ ਮੈਂ ਸਮਝਦਾ, ਉਹ ਦੋ ਗੱਲਾਂ ਆਪਾਂ ਨੂੰ ਵੇਖਣੀਆਂ ਬਹੁਤ ਜ਼ਰੂਰੀ ਆ। ਪਹਿਲੀ ਗੱਲ, ਜਦੋਂ ਅਸੀਂ ਇੱਕ ਆਮ ਮਤਲਬ ਇੱਕ ਮਿਹਨਤਕਸ਼ ਪਰਿਵਾਰ ਖਰਚਾ ਕਰਦਾ ਸਿੱਖਿਆ 'ਤੇ, ਤਾਂ ਉਹ ਦੋ ਗੱਲਾਂ ਉਹਨੂੰ ਵੇਖਣੀਆਂ ਬਹੁਤ ਜ਼ਰੂਰੀ ਆ। ਇੱਕ ਤਾਂ ਕੀ ਜਿਹੜੀ ਸਿੱਖਿਆ ਉਹਨਾਂ ਦਾ ਬੱਚਾ ਲੈ ਰਿਹਾ, ਉਹ ਆਉਣ ਵਾਲੇ ਸਮੇਂ 'ਚ ਇੰਨੀ ਕੁ ਕਾਰਗਰ ਹੋਊਗੀ ਜਾਂ ਇੰਨੀ ਕੁ ਕੰਮ ਦੀ ਹੋਊਗੀ ਕਿ ਉਹ ਉਹਦੇ ਵਾਸਤੇ ਉਹ ਆਰਥਿਕ ਲਾਹਾ ਲੈ ਸਕੇ, ਉਹ ਉਹਨੂੰ ਉਹਦੇ ਤੋਂ ਰੁਜ਼ਗਾਰ ਕਮਾ ਸਕੇ, ਉਹਨੂੰ ਵੱਖ-ਵੱਖ ਤਰ੍ਹਾਂ ਦੀਆਂ ਰੁਜ਼ਗਾਰ ਸੌਖੀ ਮਿਲ ਸਕੇ। ਦੂਸਰੀ ਜਿਹੜੀ ਗੱਲ ਆ ਕਿ ਵੀ ਸਿੱਖਿਆ ਇੱਕ ਕਿਰਦਾਰ ਵੀ ਸ਼ੇਪ ਕਰਦੀ ਹੈ, ਇੱਕ ਭਾਵ, ਇੱਕ ਤੁਹਾਡੇ ਅੰਦਰ ਸੱਭਿਆਚਾਰ ਤੁਹਾਡਾ ਕੀ ਆ, ਤੁਹਾਡਾ ਅਲੱਗ ਮਤਲਬ ਤੁਹਾਡੀ ਤੁਹਾਡੀ ਬੈਕਗਰਾਉਂਡ ਜਾਂ ਇਤਿਹਾਸ ਕੀ ਆ, ਉਹਦੇ 'ਤੇ ਆਧਾਰਿਤ ਇੱਕ ਕਿਰਦਾਰ ਨੂੰ ਵੀ ਪੈਦਾ ਕਰਦੀ ਹੈ, ਜਿਹੜਾ ਕਿ ਇੱਕ ਚੰਗੇ ਪਰਿਵਾਰ ਨੂੰ ਚਲਾਉਣ ਦੇ ਵਿੱਚ ਅਤੇ ਇੱਕ ਚੰਗਾ ਖੇਤਰ ਜਾਂ ਚੰਗਾ ਚੰਗਾ ਚੰਗੀ ਚੰਗਾ ਰਾਜ ਕਾਇਮ ਕਰਨ 'ਚ ਜਾਂ ਸਟੇਟ ਕਾਇਮ ਕਰਨ ਦੇ ਵਿੱਚ ਕੰਮ ਆਉਂਦਾ।
ਤਾਂ ਇਹਦੇ ਵਿੱਚ ਕੀ ਹੈ ਕਿ ਵੀ ਅਸੀਂ ਦੋਨੇ ਪਾਸਿਓਂ ਇਸ ਟਾਈਮ ਪਿੱਛੇ ਫੇਲ ਹੁੰਦੇ ਜਾ ਰਹੇ ਹਾਂ। ਪਹਿਲੀ ਗੱਲ ਤਾਂ ਜਿਵੇਂ ਸਾਡੇ ਪਹਿਲਾਂ ਖਾਲਸਾ ਸਕੂਲ ਹੁੰਦੇ ਸੀਗੇ ਜਾਂ ਸਿੱਖਾਂ ਦੇ ਹੋਰ ਚੀਫ ਖਾਲਸਾ ਦੀਵਾਨ ਦੇ ਸਕੂਲ ਹੁੰਦੇ ਸੀ, ਸ਼੍ਰੋਮਣੀ ਕਮੇਟੀ ਦੇ ਰਨ ਸਕੂਲਸ ਹੁੰਦੇ ਸੀ, ਜਾਂ ਉਹ ਜਿਹੜੇ ਖਾਲਸਾ ਸਕੂਲ ਜਾਂ ਖਾਲਸਾ ਕਾਲਜਸ ਰਨ ਹੁੰਦੇ ਸੀਗੇ, ਉਹ ਪਿਛਲੇ ਪੱਚੀ ਤੀਹ ਚਾਲੀ ਸਾਲਾਂ ਦੇ ਵਿੱਚ ਹੌਲੀ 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 ਨਿਘਾਰ 'ਚ ਆ ਗਏ ਆ। ਮੇਰੇ ਪਿਤਾ ਜੀ ਦੱਸਦੇ ਆ ਕਿ ਉਹ ਖਾਲਸਾ ਸਕੂਲ ਦੇ ਪੜ੍ਹੇ ਹੋਏ ਆ ਗੰਗਾ ਨਗਰ ਤੋਂ। ਉਹ ਦੱਸਦੇ ਆ ਕਿ ਵੀ ਸਾਡੇ ਖਾਲਸਾ ਸਕੂਲ ਦੇ ਵਿੱਚ ਐਡਮਿਸ਼ਨ ਲੈਣ ਵਾਸਤੇ ਜਿਹੜਾ ਉਸ ਸਮੇਂ ਦਾ ਡੀਸੀ ਹੁੰਦਾ ਸੀਗਾ ਜਾਂ ਉਸ ਸਮੇਂ ਦੇ ਜਿਹੜਾ ਸੀਐਮਓ ਹੁੰਦਾ ਸੀ, ਮਤਲਬ ਟੌਪ ਦੇ ਆਫਸਰਸ ਹੁੰਦੇ ਸੀ ਡਿਸਟ੍ਰਿਕਟ ਲੈਵਲ ਤੇ, ਉਹ ਉਹਨਾਂ ਦੀ ਲਾਈਨ, ਉਹ ਮਤਲਬ ਮਿੰਨਤ ਕਰਦੇ ਹੁੰਦੇ ਸੀਗੇ ਆ ਕੇ ਪ੍ਰਿੰਸੀਪਲ ਨੂੰ ਕਿ ਵੀ ਸਾਡੇ ਬੱਚੇ ਨੂੰ ਇੱਥੇ ਐਡਮਿਸ਼ਨ ਦੇ ਦਿਓ। ਅੱਜ ਸਮਝੋ ਅੱਜ ਹਾਲਾਤ ਕੀ ਆ ਸਾਡੇ, ਅੱਜ ਅਸੀਂ ਆਪਦੇ ਬੱਚੇ ਵੀ ਉਹਨਾਂ ਸਕੂਲਾਂ ਦੇ ਵਿੱਚ ਨਹੀਂ ਭੇਜ ਰਹੇ। ਸੋ ਕਿਤੇ ਨਾ ਕਿਤੇ ਉਹ ਸਕੂਲਾਂ ਵੱਲ ਧਿਆਨ ਦੇਣ ਦੀ ਲੋੜ ਆ, ਉਹਨਾਂ ਨੂੰ ਦੁਬਾਰਾ ਖੜ੍ਹਾ ਕਰਨ ਦੀ ਲੋੜ ਆ, ਕਿਉਂਕਿ ਸਾਡਾ ਜਿਹੜਾ ਸਿੱਖੀ ਸੱਭਿ ਸਿੱਖੀ ਸੱਭਿਆਚਾਰ ਆ ਜਾਂ ਪੰਜਾਬ ਦਾ ਸੱਭਿਆਚਾਰ ਆ, ਉਹ ਉਹਦੇ ਵਿੱਚੋਂ ਹੀ ਬਚਣਾ ਹੈ। ਜਦੋਂ ਸਿੱਖ ਬੱਚਾ ਖਾਲਸਾ ਸਕੂਲ ਜਾਂਦਾ ਜਾਂ ਉਹਨਾਂ ਕਾਲਜ ਜਾਂਦਾ, ਜਿਵੇਂ ਅਸੀਂ ਜੀ ਐਨ ਈ 'ਚ ਗਏ ਸੀਗੇ, ਤਾਂ ਉਹਦੀ ਇੱਕ ਸਾਡੇ 'ਤੇ ਇੱਕ ਪਰਤ ਆ ਜਾਂਦੀ ਹੈ, ਜਾਂ ਇਹ ਕਹਿ ਲਓ ਵੀ ਸਾਡੀ ਜਿਹੜੀ ਸੋਚ ਹੈ ਜਾਂ ਘਾੜਤ ਆ, ਉਹ ਉਸ ਪਾਸੇ ਬਣ ਜਾਂਦੀ ਆ। ਚਾਹੇ ਉਹ ਥੋੜ੍ਹੇ ਸਮੇਂ ਵਾਸਤੇ ਉੱਥੇ ਪੜ੍ਹੇ, ਪਰ ਉਹਦੀ ਜਿਹੜੀ ਉਹ ਆਪਦੀ ਰਵਾਇਤ ਨਾਲ, ਆਪਦੇ ਸੱਭਿਆਚਾਰ ਨਾਲ, ਆਪਦੇ ਸਿੱਖੀ ਦੇ ਸਿਧਾਂਤਾਂ ਨਾਲ ਜੁੜ ਜਾਂਦਾ, ਜਿਹੜਾ ਕਿ ਸਮਾਜ ਵਾਸਤੇ ਵੀ ਬਹੁਤ ਕੰਮ ਦੇ ਆ, ਜਿਹੜੇ ਕਿ ਸੂਬੇ ਦੀ ਡਿਵੈਲਪਮੈਂਟ ਵਾਸਤੇ ਵੀ ਬਹੁਤ ਕੰਮ ਦੇ ਆ। ਜਿਹੜਾ ਬੱਚਾ ਕਿਤੇ ਵਿਦੇਸ਼ਾਂ 'ਚ ਵੀ ਜਾਂਦਾ ਰਹੇ ਤਾਂ ਉਹ ਉਹਦੇ ਨਾਲ ਜੁੜਿਆ ਰਹੂਗਾ। ਸੋ ਪਹਿਲੀ ਜਗ੍ਹਾ ਤਾਂ ਅਸੀਂ ਇੱਥੇ ਮਾਤ ਖਾ ਰਹੇ ਹਾਂ। ਖੈਰ, ਇਹ ਮੁੱਦਾ ਐਮਪੀ ਨਹੀਂ ਚੱਕਣਗੇ, ਐਮਪੀ ਲੋਕਾਂ ਦਾ ਜਿਹੜਾ ਕੰਮ ਆ ਜਾਂ ਸੰਸਦ 'ਚ ਜਿਹੜੇ ਜਾਂਦੇ ਆ, ਉਹਨਾਂ ਦਾ ਦੂਜੀ ਸਿੱਖਿਆ ਵੱਲ ਜ਼ੋਰ ਆ। ਹੁਣ ਆ ਗਈ ਦੂਜੇ ਪਾਸੇ ਦੀ ਸਿੱਖਿਆ। ਉਹਦੇ ਵਿੱਚ ਕੀ ਆ ਕਿ ਕੀ ਅਸੀਂ ਆਉਣ ਵਾਲੀਆਂ ਜਿਹੜੀਆਂ ਓਪਰਚੁਨਿਟੀਜ਼ ਹੈ, ਆਉਣ ਵਾਲੀਆਂ ਜਿਹੜੀਆਂ ਸੰਭਾਵਨਾਵਾਂ ਹੈ, ਕੀ ਅਸੀਂ ਆਪਦੇ ਬੱਚਿਆਂ ਨੂੰ ਉੱਧਰ ਤਿਆਰ ਕਰ ਰਹੇ ਹਾਂ ਕਿ ਨਹੀਂ ਕਰ ਰਹੇ? ਕੀ ਉਹੀ ਮੈਂ ਹਾਇਰ ਐਜੂਕੇਸ਼ਨ ਦੀ ਤਾਂ ਨਹੀਂ ਗੱਲ ਕਰਦਾ ਕਿਉਂਕਿ ਹੇਠਲੀ ਐਜੂਕੇਸ਼ਨ ਬਹੁਤ ਇੰਪੋਰਟੈਂਟ ਆ, ਹਾਇਰ ਐਜੂਕੇਸ਼ਨ ਨਾਲੋਂ ਕਿਤੇ ਇੰਪੋਰਟੈਂਟ ਹੁੰਦੀ ਹੈ ਜਿਹੜੀ ਹੇਠਾਂ ਐਜੂਕੇਸ਼ਨ ਦਿੱਤੀ ਜਾਂਦੀ ਆ, ਜਿਹਨੂੰ ਅਸੀਂ ਪ੍ਰਾਇਮਰੀ ਤੇ ਸੈਕੰਡਰੀ ਐਜੂਕੇਸ਼ਨ ਕਹਿੰਦੇ ਆ। ਇਹਦੇ ਵਿੱਚ ਕੀ ਆ ਕਿ ਵੀ ਅਸੀਂ ਕਿਸ ਤਰੀਕੇ ਦੀ ਇਹਨੂੰ ਸਿੱਖਿਆ ਦੇ ਰਹੇ ਹਾਂ, ਕੀ ਉਹ ਸਿੱਖਿਆ ਉਹਨੂੰ ਆਉਣ ਵਾਲੇ ਸਮੇਂ ਵਾਸਤੇ ਤਿਆਰ ਕਰ ਰਹੀ ਹੈ ਕਿ ਨਹੀਂ ਕਰ ਰਹੀ? ਜੇ ਉਹ ਆਉਣ ਵਾਲੇ ਸਮੇਂ ਵਾਸਤੇ ਤਿਆਰ ਕਰ ਰਹੀ ਹੈ ਤਾਂ ਆਉਣ ਵਾਲਾ ਸਮਾਂ ਹੈ ਕਿੰਜ ਆ? ਅੱਜ ਦੀ ਡੇਟ ਦੇ ਵਿੱਚ ਆਮ ਜਿਹੜੇ ਹੈਗੇ ਆ ਜਿਹੜੇ ਕੋਰਸਿਸ ਆ, ਉਹਨਾਂ ਦੀ ਠੀਕ ਆ ਜ਼ਰੂਰਤ ਹੁੰਦੀ ਹੈ ਕਿਸੇ ਸਮਾਜ ਨੂੰ, ਬਟ ਉਹ ਬਿਲਕੁਲ ਉਹ ਤੁਹਾਨੂੰ ਰੁਜ਼ਗਾਰ ਨਹੀਂ ਦੇ ਰਹੇ। ਉਹਦੀ ਬਜਾਏ ਤੁਹਾਨੂੰ ਜਿਹੜੇ ਕਿੱਤਾ ਮੁਖੀ ਕੋਰਸਿਸ ਆ ਉਹ ਰੁਜ਼ਗਾਰ ਦੇ ਰਹੇ ਆ। ਉਹਨਾਂ ਚੋਂ ਵੀ ਖਾਸ ਕਰਕੇ ਜਿੱਥੇ ਅਸੀਂ ਆਪਦੀਆਂ ਐਸਪੀਰੇਸ਼ਨਸ ਮੀਟ ਕਰ ਸਕਦੇ ਹਾਂ, ਜਿੱਥੇ ਅਸੀਂ ਆਪਦੀਆਂ ਇੱਛਾਵਾਂ ਦੇ ਹਿਸਾਬ ਦਾ ਰੁਜ਼ਗਾਰ ਲੈ ਸਕਦੇ ਹਾਂ ਜਾਂ ਉਸ ਤਰੀਕੇ ਦੀ ਅਰਨਿੰਗ ਕਰ ਸਕਦੇ ਹਾਂ, ਉਹ ਹੈਗੀਆਂ ਉਹ ਹੈਗਾ ਜਿਹੜਾ ਏ ਆਈ ਦਾ ਫੀਲਡ ਖੁੱਲ੍ਹ ਰਿਹਾ ਜਾਂ ਸਾਈਬਰ ਸਿਕਿਉਰਿਟੀ ਦਾ ਜਿਹੜੇ ਫੀਲਡ ਖੁੱਲ੍ਹ ਰਹੇ ਆ। ਇਹਦੇ ਵਿੱਚ ਅਸੀਂ ਆਪਦੇ ਬੱਚਿਆਂ ਨੂੰ ਜੇ ਟ੍ਰੇਨਡ ਕਰੀਏ ਜਾਂ ਅੱਗੇ ਲੈ ਕੇ ਜਾਈਏ ਤਾਂ ਉਹ ਉਹਦੇ ਵਿੱਚ ਬਹੁਤ ਜ਼ਿਆਦਾ ਸਕੋਪ ਆ। ਇਸ ਤੋਂ ਇਲਾਵਾ ਜਿਹੜੀਆਂ ਪ੍ਰੋਫੈਸ਼ਨਲ ਕੋਰਸਸ ਹੈਗੇ ਆ, ਉਹਨਾਂ ਦੇ ਵਿੱਚ ਬਹੁਤ ਸਕੋਪ ਹੈਗਾ। ਇਹ ਬੱਚੇ ਚਾਹੇ ਇੱਥੇ ਰਹਿ ਜਾਣ, ਚਾਹੇ ਵਿਦੇਸ਼ਾਂ 'ਚ ਚਲੇ ਜਾਣ, ਇਹ ਇੰਪੋਰਟੈਂਟ ਜਗ੍ਹਾਵਾਂ 'ਤੇ ਹੀ ਲੱਗਣਗੇ। ਸੋ ਇਸ ਸਮੇਂ ਸਾਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਜਿਹੜੀ ਹੈਗੀ ਹੈ ਸਿੱਖਿਆ ਤੇ ਸਾਈਬਰ ਸਿਕਿਉਰਿਟੀ ਦੇ ਵਿੱਚ ਖਾਸ ਕਰਕੇ ਬਹੁਤ ਧਿਆਨ ਦੇ ਦੇਣ ਦੀ ਲੋੜ ਆ। ਤੇ ਨਾਲ ਹੀ ਜਿਹੜੇ ਸਾਡਾ ਵੈਸੇ ਸਕੂਲਿੰਗ ਸਿਸਟਮ ਆ, ਜਿਹੜਾ ਸਾਡਾ ਐਜੂਕੇਸ਼ਨ ਸਿਸਟਮ ਆ, ਉਹਦੇ ਵਿੱਚ ਸਾਡੇ ਜਿਹੜੇ ਰਵਾਇਤੀ ਸਾਡਾ ਸੱਭਿਆਚਾਰ ਹੈਗਾ, ਸਾਡੀ ਰਵਾਇਤ ਆ ਹੈ, ਸਾਡਾ ਧਰਮ ਆ, ਉਹਦੀ ਸਿੱਖਿਆ ਵੀ ਸਾਡੇ ਬੱਚਿਆਂ ਨੂੰ ਦੇਣੀ ਚਾਹੀ ਜ਼ਰੂਰੀ ਆ ਕਿ ਵੀ ਉਹ ਚਾਹੇ ਵੈਸਟ 'ਚ ਜਾਂਦੇ ਰਹਿਣ, ਚਾਹੇ ਇੱਥੇ ਹੋਣ, ਉਹ ਜੁੜੇ ਜ਼ਰੂਰ ਆਪਦੇ ਸਿਸਟਮ ਨਾਲ। ਉਹਨਾਂ ਦਾ ਜਿਹੜਾ ਵੈਲਿਊ ਸਿਸਟਮ ਆ ਜਾਂ ਜਿਹੜੀਆਂ ਉਹਨਾਂ ਦੀ ਕਦਰਾਂ ਕੀਮਤਾਂ ਹੈ, ਉਹ ਬੁਨਿਆਦੀ ਤੌਰ 'ਤੇ ਆਪ ਪੰਜਾਬ ਦੇ ਸੱਭਿਆਚਾਰ ਨਾਲ ਤੋਂ ਦੀ ਉਹਨਾਂ ਦੀ ਘਾੜਤ ਆ ਜਾਂ ਜੋ ਵੀ ਆ, ਉਸ ਪੰਜਾਬ ਦੇ ਸੱਭਿਆਚਾਰ ਚੋਂ ਉਪਜਦੀ ਹੋਵੇ, ਨਾ ਕਿ ਵਿਦੇਸ਼ੀ ਸਿਸਟਮ ਚੋਂ ਜਾਂ ਮਾਡਰਨ ਸਿਸਟਮ ਚੋਂ। ਹਾਂ, ਕਿੱਤਾ ਮੁਖੀ ਜੋ ਉਹਨਾਂ ਨੇ ਸਿੱਖਿਆ ਲੈਣੀ ਆ, ਉਹ ਜ਼ਰੂਰ ਬੈਸਟ ਹੋਵੇ ਤੇ ਉਹਦੇ ਵੱਲ ਧਿਆਨ ਦੇਣ ਦੀ ਲੋੜ ਆ। ਤਾਂ ਇਹ ਤੁਸੀਂ ਸਵਾਲ ਜ਼ਰੂਰ ਕਰੋ ਆਪਦੇ ਜਿਹੜਾ ਵੀ ਐਮਪੀ ਖੜਾ ਹੁੰਦਾ ਜਾਂ ਜਿਹੜਾ ਵੀ ਐਮਪੀ ਤੁਹਾਡੇ ਕੋਲ ਆਉਂਦਾ ਕਿ ਕੀ ਉਹ ਆਪਦੇ ਜਿਹੜਾ ਤੁਹਾਡੇ ਇਲਾਕੇ ਦੇ ਬੱਚਿਆਂ ਵਾਸਤੇ ਸਪੈਸ਼ਲ ਕੀ ਕਰੂਗਾ, ਉਹਨਾਂ ਵਾਸਤੇ ਕੀ ਐਸਾ ਕਰੂਗਾ ਜਿਹਦੇ 'ਚ ਆਹ ਦੋ ਚੀਜ਼ਾਂ ਹੋਣ ਕਿ ਕਿੱਤਾ ਮੁਖੀ ਐਜੂਕੇਸ਼ਨ ਤੇ ਪਲੱਸ ਉਹਦੇ ਨਾਲ ਨਾਲ ਉਹਨੂੰ ਸੱਭਿਆਚਾਰ ਨਾਲ ਕਿਵੇਂ ਜੋੜਿਆ ਰੱਖਿਆ, ਉਹਦਾ ਕਿਰਦਾਰ ਪੱਖੋਂ ਕਿਵੇਂ ਉਹ ਸਟਰੋਂਗ ਰਹੂਗਾ। ਇਹਦੇ ਨਾਲ ਉਹ ਚੰਗਾ ਪਰਿਵਾਰ ਪਾਲ ਸਕੂ ਆਪਦਾ, ਚੰਗਾ ਸਮਾਜ ਸਿਰਜ ਸਕੂ ਤੇ ਆਪਦੇ ਆਪ ਨੂੰ ਵੀ ਉਹ ਆਰਥਿਕ ਤੌਰ ਤੌਰ ਤੇ ਸਟਰੋਂਗ ਹੋ ਜੂ। ਤੇ ਇਹ ਸਾਰਾ ਕੁਝ ਦੇਣ ਵਾਸਤੇ ਇਹ ਨਾ ਹੋਵੇ ਕਿ ਵੀ ਇਹ ਨਿੱਜੀ ਸੰਸਥਾਵਾਂ ਤੇ ਸਾਨੂੰ ਡਿਪੈਂਡੈਂਟ ਰਹਿਣਾ ਪੈਂਦਾ ਹੋਵੇ, ਉਹਨਾਂ ਤੇ ਅਸੀਂ ਨਿਰਭਰ ਕਰੀਏ, ਕਿਉਂਕਿ ਉਹ ਬਹੁਤ ਮਹਿੰਗੀ ਆ, ਉਹ ਸਿੱਖਿਆ ਦੇਣੀ ਬਹੁਤ ਔਖੀ ਆ। ਤੇ ਇਹ ਇਹ ਸਾਰਾ ਕੁਝ ਜਿਹੜਾ ਹੈਗਾ ਉਹ ਸਰਕਾਰ ਕਿਵੇਂ ਮੁਹੱਈਆ ਕਰਾਊਗੀ, ਸਰਕਾਰ ਉਹਨੂੰ ਕਿਵੇਂ ਉਹਦੇ ਤੇ ਖਰਚਾ ਵਧਾਊਗੀ। ਅੱਜ ਪੰਜਾਬ ਦਾ ਬਹੁਤ ਘੱਟ ਹਿੱਸਾ ਜਿਹੜਾ ਬਜਟ ਦਾ ਉਹ ਇਹਨਾਂ ਕੰਮਾਂ ਤੇ ਲੱਗ ਰਿਹਾ, ਇਹਨੂੰ ਕਿਵੇਂ ਵਧਾਇਆ ਜਾ ਸਕਦਾ, ਇਹ ਇਹ ਸਵਾਲ ਤੁਹਾਡੇ ਹੋਣੇ ਚਾਹੀਦੇ ਆ। ਆਪਾਂ ਇਸੇ ਤਰੀਕੇ ਨਾਲ ਜਿਵੇਂ ਸਿੱਖਿਆ ਤੇ ਗੱਲ ਕੀਤੀ ਹੈ ਵੀ ਸਿੱਖਿਆ ਤੇ ਸਾਨੂੰ ਕੀ ਮੰਗਣਾ ਚਾਹੀਦਾ ਇਹਨਾਂ ਨੂੰ, ਇਹ ਬਹੁਤ ਬੇਸਿਕ ਜਿਹੀਆਂ ਗੱਲਾਂ, ਉਵੇਂ ਆਪਾਂ ਹੋਰ ਟੌਪਿਕਸ ਤੇ ਹੋਰ ਮੁੱਦਿਆਂ ਤੇ ਅਗਾਂਹ ਗੱਲ ਕਰਦੇ ਰਵਾਂਗੇ। ਅੱਜ ਵਾਸਤੇ ਆਪਣਾ ਇੰਨਾ ਹੀ ਆ ਕਿ ਸਿੱਖਿਆ ਵਾਸਤੇ ਇਹ ਪੁੱਛੋ ਕਿ ਵੀ ਤੁਸੀਂ ਕਿੱਤਾ ਮੁਖੀ ਸਿੱਖਿਆ ਕਿਵੇਂ ਦਿਓਗੇ, ਕਿੱਥੋਂ ਤੱਕ ਦਿਓਗੇ, ਕਿੰਨੀ ਪਰਸੈਂਟੇਜ ਖਰਚੋਗੇ ਤੇ ਉਹ ਬੱਚਿਆਂ ਨੂੰ ਫ੍ਰੀ ਮਿਲ ਸਕੂਗੀ ਕਿ ਨਹੀਂ। ਦੂਸਰਾ, ਉਹਦੇ ਨਾਲ ਨਾਲ ਉਹਨਾਂ ਦਾ ਕਿਰਦਾਰ ਨੂੰ, ਉਹਨਾਂ ਨੂੰ ਸਮਾਜ ਵਾਸਤੇ ਪ੍ਰਿਪੇਅਰ ਕਰਨ ਨੂੰ ਰਵਾਇਤੀ ਸਾਡੇ ਸੱਭਿਆਚਾਰ ਨਾਲ ਤੁਸੀਂ ਕਿਵੇਂ ਜੋੜੋਗੇ, ਧਰਮ ਨਾਲ ਕਿਵੇਂ ਜੋੜੋਗੇ, ਤਾਂ ਕਿ ਉਹ ਇਹਦੇ ਵਿੱਚ ਇਸ ਇਸ ਇਹਦੇ ਨਾਲ ਜੁੜੇ ਰਹਿਣ ਤੇ ਆਪਦੇ ਆਪ ਨੂੰ ਆਰਥਿਕ ਪੱਖੋਂ ਮਜ਼ਬੂਤ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।